ਤੇ ਕਬੀਰ ਜੀ ਕਹਿੰਦੇ ਨੇ, ਗਰਭ ਵਾਸ ਮਹਿ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ, ਕਹੋ ਰੇ ਪੰਡਤ ਬਾਹਮਨ ਕਬ ਕੇ ਹੋਏ, ਬਾਹਮਨ ਕਹਿ ਕਹਿ ਜਨਮ ਮਤ ਖੋਏ। ਕਹਿੰਦੇ ਗਰਭ ਵਿੱਚ ਕੋਈ ਜਾਤ ਥੋੜਾ ਸੀ, ਕੋਈ ਜਾਤ ਨਹੀਂ ਸੀ, ਸਾਰੇ ਹੀ ਅਸੀਂ ਬ੍ਰਹਮ ਦੀ ਅੰਸ਼ ਹਾਂ, ਪਰਮਾਤਮਾ ਦੀ ਅੰਸ਼ ਹਾਂ। ਜਾਂ ਇਉਂ ਸਮਝ ਲਓ, ਬਿੰਦ ਤੋਂ, ਪਿਤਾ ਦੇ ਪਲੀਤ ਕਤਰੇ ਤੋਂ ਹੀ ਬ੍ਰਾਹਮਣ ਪੈਦਾ ਹੁੰਦਾ ਤੇ ਉਹ ਤੋਂ ਹੀ ਸ਼ੂਦਰ ਪੈਦਾ ਹੁੰਦਾ ਹੈ। ਕਹਿੰਦੇ ਬ੍ਰਾਹਮਣ ਮੈਨੂੰ ਇਹ ਤੇ ਦੱਸ, ਫਿਰ ਇਹ ਜਿਹੜਾ ਜਾਤ ਵਾਲਾ ਛੱਜ ਬੰਨ੍ਹੀ ਫਿਰਦਾ ਹੈ ਨਾ ਤੂੰ, ਇਹ ਛਤਰ ਝੁਲਾਈ ਫਿਰਦਾ, ਇਹ ਕਦੋਂ ਤੋਂ ਹੈ? ਗਰਭ ਵਿੱਚ ਤੇ ਇਦਾਂ ਨਹੀਂ ਸੀ। ਕਹਿੰਦੇ ਦੇਖ, ਮੈਂ ਬ੍ਰਾਹਮਣ, ਮੈਂ ਉੱਚਾ, ਮੇਰੀ ਜਾਤ ਉੱਚੀ, ਹੰਕਾਰ ਨਾ ਕਰ, ਜੀਵਨ ਅਜਾਈਂ ਗਵਾ ਰਿਹਾ ਹੈ, ਜਨਮ ਖੋ ਰਿਹਾ ਹੈ ਤੂੰ, ਕਿਉਂਕਿ ਹੰਕਾਰੀ।